ਇਹਨਾਂ ਦੀ ਇਕੱਲੀ ਫੋਟੋ ਵੀ ਇੱਕ ਹੈ, ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਹੈ। ਮਾਰਿਓ ਜੇ ਕੇਰਾਂ, ਵੱਡੀ ਸਾਰੀ ਲਕੀਰ ਹੈ ਇਹਦੇ ਤੇ ਪੁੱਤਰਾ।
ਓਏ ਚੰਗੀ ਤਰ੍ਹਾਂ ਦੱਸ ਦੇ ਹੁਣ ਇਹਨੂੰ, ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ?
ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਟੱਪਦੇ ਆਂ ਯਾਦ ਕਰਾਉਣ ਲਈ।
ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਟੱਪ ਰਹੇ ਹਾਂ ਯਾਦ ਕਰਾਉਣ ਲਈ। ਇਸ ਲਈ ਲਕੀਰ ਮਾਰ ਰਿਹਾ ਭਾਈ ਗੁਰਜੀਤ ਸਿੰਘ ਦਾ ਭਤੀਜਾ।
ਇੱਕ ਵਾਰੀ ਮਾਰੋ।
ਐ ਖਿੱਚ ਕੇ ਮਾਰ।
ਔਰ ਕੱਲੀ ਇਹ ਨਹੀਂ ਲਕੀਰ ਵੱਜ ਰਹੀ, ਤੁਸੀਂ ਮੰਨਿਓ ਜੇ, ਨਾਲ ਨਾਲ ਇਹ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ ਲਕੀਰ। ਮਾਰ ਜ਼ੋਰ ਦੀ ਪੁੱਤਰਾ। ਸਤਿ ਸ੍ਰੀ ਅਕਾਲ ਜੀ। ਔਰ ਇਹ ਲਕੀਰ ਕੱਲੀ ਆਪ ਵਾਲਿਆਂ ਦੇ ਨਹੀਂ ਵੱਜ ਰਹੀ, ਇੱਕ ਯਾਦ ਰੱਖਿਓ ਜੇ, ਇਹ ਲਕੀਰ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ, ਇਹ ਲਕੀਰ ਬੀਜੇਪੀ, ਅਕਾਲੀ ਦਲ ਸਾਰਿਆਂ ਦੇ ਵੱਜ ਰਹੀ ਹੈ, ਜਿਹੜੇ ਇਹਦੇ 'ਚ ਸ਼ਾਮਲ ਨਹੀਂ ਗੇ, ਜਿਹੜੇ ਤੁਹਾਡੇ 'ਚ ਨਹੀਂ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ, ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਭ ਤੋਂ ਵੱਡੀ ਗੱਲ ਹੈ, ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ, ਕਿਸੇ ਵੀ ਪਾਰਟੀ ਦਾ ਵਿਰੋਧ ਕਰ ਸਕਦੇ ਹੋ, ਬਾਪੂ ਤਰਸੇਮ ਸਿੰਘ ਹੋਰਾਂ ਦਾ ਵਿਰੋਧ ਕਰ ਲਓ, ਲੱਖੇ ਦਾ ਵਿਰੋਧ ਕਰ ਲਓ, ਕਿਸੇ ਦਾ ਵੀ ਕਰ ਲਓ। ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਵਿਰੋਧ ਕਰੋਗੇ? ਗੀਤਾ ਦਾ ਵੀ ਕਰੋਗੇ? ਰਮਾਇਣ ਦਾ ਵੀ ਕਰੋਗੇ? ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੋਗੇ? ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ, ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ? ਕੋਈ ਇੱਕ ਬੰਦਾ ਦੱਸ ਦੇ ਮੈਨੂੰ ਕਿ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ, ਔਰ ਉਹ ਸਟੇਟ ਬਣਾ ਸਕਦੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਾਨੂੰਨ ਦੇ ਲਈ ਕਿ ਕਾਨੂੰਨ ਬਣੇ, ਸਿਰਫ ਤੁਹਾਡੀ ਹਾਜ਼ਰੀ ਨਾਲ ਨਹੀਂ ਚੱਲਣਾ। ਇੱਕ ਦੇ ਦੋ ਬਣਾਓ, ਦੋ ਦੇ ਚਾਰ ਬਣਾਓ, ਤੇ ਜੇ ਇਹ ਕਾਨੂੰਨ ਨਹੀਂ ਬਣਾਉਂਦੇ ਤੇ ਇਹਨਾਂ ਨੂੰ ਕਹਾਂਗੇ ਜਾਓ, ਤੇ ਜਿਹੜੇ ਨਵੇਂ ਆਉਣ, ਇਸ ਸ਼ਰਤ ਤੇ ਆਉਣ ਕਿ ਬੇਅਦਬੀਆਂ ਦਾ ਕਾਨੂੰਨ ਬਣੇ ਔਰ ਭਾਈ ਗੁਰਜੀਤ ਸਿੰਘ ਜ਼ਿੰਦਾ ਸਹੀ ਸਲਾਮਤ ਥੱਲੇ ਉਤਰ ਕੇ ਆਉਣ ਔਰ ਅਸੀਂ ਉਹਨਾਂ ਨੂੰ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਖਲਕਤ ਦੀ ਆਵਾਜ਼ ਆ ਜੇ, ਕਿਉਂਕਿ ਆਵਾਜ਼ੇ ਖਲਕਤ ਨਾਰਾ-ਏ ਖੁਦਾ, ਇਹ ਉਹਦੀ ਆਵਾਜ਼ ਆ ਜਾਂਦੀ ਹੈ, ਉਹ ਹੋ ਗਿਆ ਹੈ। ਔਰ ਇਹਦਾ ਖਿਆਲ ਰੱਖਿਓ ਜੇ ਕਿ ਅਸੀਂ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਕਰਨੇ ਆ ਇਸ ਬੇਅਦਬੀ ਕਾਨੂੰਨ ਨੂੰ ਬਣਾਉਣ ਲਈ। ਔਰ ਜਦੋਂ ਲੋਕ ਜੁੜ ਜਾਣ ਤਾਂ ਇਹ ਹੋ ਜਾਂਦਾ ਹੈ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਬਾਕੀ ਬਹੁਤ ਸਾਰੇ ਸੱਜਣ ਆਏ ਨੇ ਜਿਨ੍ਹਾਂ ਨੇ ਗੱਲਾਂ ਕਰਨੀਆਂ ਤੁਹਾਡੇ ਨਾਲ।